ਦੇਖੋ ਜਿਹੜੀ ਲੜਾਈ ਆ ਉਹ ਲਗਾਤਾਰ جاری ਆ ਹੋਰ ਆਪਣੀਆਂ ਮੰਗਾਂ ਨੂੰ ਮਨਾਉਣ ਤੱਕ ਜਾਰੀ ਰਹੂਗੀ ਸਰਕਾਰ ਨੇ ਪਹਿਲਾਂ ਹੀ 13 ਮਹੀਨੇ ਸਾਡੇ ਸਬਰ ਦਾ ਇਮਤਿਹਾਨ ਲਿਆ ਹੁਣ ਵੀ 8 ਮਹੀਨੇ ਤੋਂ ਉੱਪਰ ਹੋ ਗਿਆ ਅਸੀਂ ਆਪਣੇ ਸਬਰ ਦਾ ਇਮਤਿਹਾਨ ਦੇਣ ਵਾਸਤੇ ਤਿਆਰ ਆ ਅਸੀਂ ਕੋ ਆਪਣੇ ਘਰ ਦੀ ਲੜਾਈ ਨਹੀਂ ਲੜ ਰਹੇ ਅਸੀਂ ਪੂਰੇ ਹਿੰਦੁਸਤਾਨ ਦੇ ਕਿਸਾਨਾਂ ਦੀ ਲੜਾਈ ਲੜ ਰਹੇ ਆ ਪੂਰੇ ਹਿੰਦੁਸਤਾਨ ਦੇ ਮਜ਼ਦੂਰਾਂ ਦੀ ਲੜਾਈ ਲੜ ਰਹੇ ਆ ਉਹਨਾਂ ਦੇ ਜਿਹੜੇ ਹੱਕੀ ਮੰਗਾਂ ਨੇ ਉਹ ਆਪਾਂ ਸਰਕਾਰ ਨੂੰ ਲਿਖ ਕੇ ਦਿੱਤੀਆਂ ਨੇ ਦਿੱਲੀ ਚ ਆਪਾਂ ਸਰਕਾਰ ਕੋਲ ਜਗ੍ਹਾ ਮੰਗੀ ਕਿ ਸਾਨੂੰ ਅੰਦੋਲਨ ਕਰਨ ਦੀ ਇਜਾਜ਼ਤ ਉੱਥੇ ਜਗ੍ਹਾ ਦਿੱਤੀ ਜਾਵੇ ਸਰਕਾਰ ਨੇ ਬਾਰਡਰ ਖੜੇ ਕੀਤੇ ਆ ਕੋਈ ਬੋਲੋ ਸਰਕਾਰ ਗਲਤ ਪ੍ਰਚਾਰ ਕਰ ਰਹੀ ਆ ਕਿ ਕਿਸਾਨਾਂ ਨੇ ਬਾਰਡਰ ਰੋਕੇ ਆ ਅਸੀਂ ਕਹਿੰਦੇ ਜਿਹੜਾ ਸਾਡੇ ਨਾਲ ਕੋਲ ਆਉਂਦਾ ਅਸੀਂ ਉਹਦੀ ਗੱਡੀ ਬਾਰਡਰ ਤੱਕ ਲੈ ਕੇ ਜਾਵਾਂਗੇ ਬਿਨਾਂ ਕਿਸੇ ਰੁਕਾਵਟ ਦੇ ਹੁਣ ਜਿੱਥੇ ਕੰਦ ਹੋਈ ਆ ਕੰਦ ਕੰਨੇ ਕੀਤੀ ਆ ਹਾਈ ਕੋਰਟ ਦੇ ਆਰਡਰਾਂ ਦੇ ਸਰਕਾਰ ਕੰਦ ਨਹੀਂ ਹਟਾਉਣੀ ਸੁਪਰੀਮ ਕੋਰਟ ਚੱਲੇ ਜਾਂਦੀ ਆ ਸੁਪਰੀਮ ਕੋਰਟ ਅੱਗੋਂ ਉਹ ਤੋਂ ਐਕਸ਼ਨ ਨਹੀਂ ਲੈਂਦੀ ਉਹ ਮਾਮਲੇ ਨੂੰ ਲਟਕਾ ਦਿੰਦੀ ਆ ਸਾਨੂੰ ਤਾਂ ਇਸ ਦੇਸ਼ ਦੀ ਜਿਹੜੀ ਨਿਆ ਪ੍ਰਣਾਲੀ ਆ ਉਹਦੀ ਆਪਾਂ ਇੰਨੀ ਇੱਜ਼ਤ ਕਰਦੇ ਆ ਪਰ ਸਾਨੂੰ ਸ਼ੱਕ ਪੈਦਾ ਹੋ ਜਾਂਦਾ ਕਿ ਜਦੋਂ ਇੱਕ ਗਲਤ ਸਰਕਾਰ ਨੇ ਕੀਤਾ ਹੋਵੇ ਔਰ ਉਹਦਾ ਵੀ ਦੋਸ਼ ਜਿਹੜਾ ਸਾਡੇ ਰੇ ਜਗਾ ਸੁਪਰੀਮ ਕੋਰਟ ਲਾਉਂਦੀ ਆ ਤੇ ਫਿਰ ਸਾਨੂੰ ਸ਼ੱਕ ਪੈਦਾ ਹੁੰਦਾ ਵੀ ਸਰਕਾਰ ਸੁਪਰੀਮ ਕੋਰਟ ਕਿਤੇ ਨੇ ਸਰਕਾਰ ਦੇ ਛਾਣਿਆਂ ਦੇ ਚੱਲਦੀ ਆ ਅਸੀਂ ਮਾਨਯੋਗ ਸੁਪਰੀਮ ਕੋਰਟ ਨੂੰ ਇਹ ਬੇਨਤੀ ਕਰਦੇ ਆ ਕਿ ਉਹ ਸਰਕਾਰ ਨੂੰ ਹਦਾਇਤ ਕਰੇ ਕਿ ਭਈਆ ਰੋਡ ਕਿਉਂ ਨਹੀਂ ਖੋਲਣ ਦੇ ਇਹਨਾਂ ਨੂੰ ਆਪਣਾ ਜਮਹੂਰੀ ਹੱਥ ਦਿੱਤਾ ਜਾਵੇ ਦਿੱਲੀ ਜੀ ਅੰਦੋਲਨ ਕਰਨ ਦਾ ਜਿਹੜੀਆਂ ਇਹਦੀਆਂ ਮੰਗਾਂ ਨੇ ਉਹਨਾਂ ਨੂੰ ਮੰਨਿਆ ਜਾਵੇ ਜਦੋਂ ਚੋਣ ਮੈਨੀਫੈਸਟੋ ਦੇ ਲਿਖਦੀਆਂ ਨੇ ਪਾਰਟੀਆਂ ਉਹ ਸੁਪਰੀਮ ਕੋਰਟ ਕਿੱਥੇ ਜਾਂਦੀ ਆ ਸੁਪਰੀਮ ਕੋਰਟ ਕਿਸਾਨਾਂ ਨੂੰ ਤਾਂ ਕਹਿ ਨਹੀਂਦੀ ਆ ਕਿ ਹਾਂ ਵੀ ਰਾਜ ਤੋਂ ਦੂਰ ਰਹੋ ਜਦੋਂ ਸੁਪਰੀਮ ਕੋਰਟ ਜੱਜ ਜਾ ਕੇ ਰਾਜ ਸਭਾ ਦੇ ਮੈਂਬਰ ਬਣ ਜਾਂਦੇ ਨੇ ਉਦੋਂ ਸੁਪਰੀਮ ਕੋਰਟ ਕਿੱਥੇ ਜਾਂਦੀ ਆ ਅਸੀਂ ਕਹਿੰਨੇ ਆ ਇਸ ਦੇਸ਼ ਦੀ ਨਿਆਂ ਪ੍ਰਣਾਲੀ ਦੇ ਲੋਕਾਂ ਨੂੰ ਬੜਾ ਭਰੋਸਾ ਵਾ ਨਿਆਂ ਪ੍ਰਣਾਲੀ ਨੂੰ ਉਹ ਭਰੋਸਾ ਕਾਇਮ ਰੱਖਣਾ ਚਾਹੀਦਾ ਔਰ ਲਖੀਮਪੁਰ ਖਿਦੇ ਸ਼ਹੀਦ ਜਗਤ ਅਥੇ ਮੇਨ ਪ੍ਰੋਗਰਾਮ ਸੀਗਾ ਉਹਦੇ ਮਾਮਲੇ ਨਮਕਾਉਂਡ ਦੀ ਬਜਾਏ ਫਾਸਟ ਟਰੈਕ ਕੋਰਟ ਦੇ ਰਾਹੀਂ ਉਹਨੂੰ ਜਲਦੀ ਤੋਂ ਜਲਦੀ ਦੋਸ਼ ਜਿਹੜੇ ਸਜ਼ਾ ਦਿੱਤੀ ਜਾਣੀ ਚਾਹੀਦੀ ਆ ਲੋਕਾਂ ਨੇ ਸਜ਼ਾ ਦਿੱਤੀ ਆ ਉਹਨੂੰ ਹਰਾਤਾ ਇਲੈਕਸ਼ਨ ਦੇ ਚ ਲੇਕਿਨ ਜਿਹੜੀ ਨਿਆਂ ਪ੍ਰਣਾਲੀ ਸਜ਼ਾ ਮਿਲਣੀ ਆ ਉਹ ਜ਼ਰੂਰ ਦਿੱਤੀ ਜਾਵੇ ਹਾਂਜੀ ਇਹ ਧਰਨਾ ਤੁਹਾਨੂੰ ਪਤਾ ਹੀ ਆ ਕਿ ਇਹ ਲਖੀਮਪੁਰ ਖੀਰੀ ਦੇ ਕਾਤਲਾ ਨੂੰ ਸਜ਼ਾ ਦਿੱਤੀ ਜਾਵੇ ਤੇ ਜਿਹੜੀਆਂ ਸਾਡੀਆਂ 12 ਮੰਗਾਂ ਆ ਉਹ ਮੰਨੀਆਂ ਜਾਣ ਲਾਗੂ ਕੀਤੀਆਂ ਜਾਣ ਮੰਨੀਆਂ ਤੇ ਇਹਨਾਂ ਨੇ ਲਾਗੂ ਨਹੀਂ ਕੀਤੀਆਂ ਪਰ ਅਸੀਂ ਵੀ ਉੰਨੀ ਦੇਰ ਉਠਣਾ ਨਹੀਂ ਜਿੰਨੀ ਦੇਰ ਲਾਗੂ ਨਹੀਂ ਹੁੰਦੀਆਂ ਲੋਕ ਤੇ ਕਹਿੰਦੇ ਆ ਕਿ ਕਿਸਾਨ ਵਹਿਲੇ ਨੇ ਝੰਡੇ ਚੁੱਕ ਤੁਰ ਪੈਂਦੇ ਇਧਰ ਮੱਟੀ ਤੇ ਲੋਕਾ ਇਹ ਤੇ ਲੋਕ ਹਿੱਤ ਦੀ ਲੜਾਈ ਆ ਜੇ ਐਮਐਸਪੀ ਤੇ ਗਰੰਟੀ ਕਾਨੂੰਨ ਬੰਦਾ ਵੈ ਤੇ ਉਹ ਕੀ ਜਿਹੜੇ ਸ਼ੰਭੂ ਬੈਠੇ ਉਹਨਾਂ ਨੂੰ ਕੱਲਿਆਂ ਨੂੰ ਮਿਲਣਾ ਜਿਹੜੇ ਘਰਾਂ 'ਚ ਬੈਠੇ ਉਹਨਾਂ ਦੇ ਨਹੀਂ ਹੋਣਾ ਫਿਰ ਚਾਹੇ ਲੈ ਕੇ ਦੇਦਣ ਭਈ ਨਹੀਂ ਲੰਦੇ ਅਹੀਂ ਲੋਕਾਂ ਨੇ ਇਹ ਹਾਨੂੰ ਮਜਬੂਰ ਕੀਤਾ ਤੇ ਅਹੀਂ ਬੈਠੇ ਆ ਸਰਕਾਰ ਸਾਡੀਆਂ ਮੰਗਾਂ ਮੰਨ ਲੇ ਤੇ ਅਸੀਂ ਆਪੋ ਆਪਣੇ ਘਰੀ ਜਾਈਏ ਲਖੀਂਪੁਰ ਖੀਰੀ ਦੇ ਉਹ ਦੇਖੋ ਉਹ ਕਿਸ ਭੈਣ ਦਾ ਭਰਾ ਹੀ ਕਿਸ ਵਾਗਨ ਦਾ ਸੁਹਾਗੀ ਕਿਸ ਬੱਚਿਆਂ ਦੇ ਪਿਓ ਹੀ ਜਿਹੜੇ ਉੱਥੇ ਸ਼ਹਾਦਤ ਪੀ ਗਏ ਅਜੇ ਤੱਕ ਉਹਨਾਂ ਦੇ ਇਨਸਾਫ ਲਈ ਅਹੀਂ ਧਰਨੇ ਲਾਉਣਦੇ ਆ ਅਸੀਂ ਇਹਨਾਂ ਸਰਕਾਰਾਂ ਤੋਂ ਕੀ ਆਸ ਰੱਖ ਸਕਦੇ ਸਾਨੂੰ ਵਿਸ਼ਵਾਸ ਆ ਕਿ ਸਰਕਾਰਾਂ ਇਹ ਅਸੀਂ ਜਿਹੜੇ ਹੱਕ ਲੜ ਰਹੇ ਆ ਨਾ ਸਰਕਾਰਾਂ ਸਾਡਾ ਸਾਥ ਦੇਣਗੀਆਂ ਪਰ ਪੂਰੀ ਕੋਸ਼ਿਸ਼ ਆ ਡਟ ਕੇ ਖੜੇ ਆਂ ਔਰ ਡਟ ਕੇ ਖੜੇ ਰਾਵਾਂਗੇ ਜਿੰਨਾ ਜੇ ਖੜਨਾ ਬਿਆ ਸਾਨੂੰ ਅਸੀਂ ਡਰਦੇ ਕਿਸੇ ਤੋਂ ਨਹੀਂ ਸਰਕਾਰਾਂ ਗੰਦੀਆਂ ਤੁਸੀਂ ਪਰਵਾਹ ਨਹੀਂ ਕਰਦੇ ਬਹੁਤ ਸਰਕਾਰਾਂ ਆਈਆਂ ਬਹੁਤ ਗਈਆਂ ਬਿਲਕੁਲ ਪਰਵਾਹ ਨਹੀਂ ਆ ਗਈ ਪਰ ਜਿਹੜੇ ਹੱਕ ਲੈਣਾ ਨੇ ਉਹ ਹੱਕ ਲੈ ਕੇ ਹੀ ਰਾਵਾਂਗੇ ਇਹ ਦਮ ਆ ਸਾਡੇ ਵਿੱਚ